ਨਵਾਂਸ਼ਹਿਰ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚੋਣਾਂ ਦੇ ਮੱਦੇਨਜ਼ਰ ਰੱਖਦਿਆਂ ਜ਼ਿਲ੍ਹਾ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਨਵਾਂ ਸ਼ਹਿਰ ਵਿਖੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਹੋਰਾਂ ਦੀ ਅਗਵਾਈ ਦੇ ਹੇਠ ਫਲੈਗ ਮਾਰਚ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂ ਸ਼ਹਿਰ।
ਅੱਛਾ ਜੀ।
ਕੱਲਾ ਕੱਲਾ ਕਰ ਲਾਂਗੇ।
ਜੀ ਸਰ।
ਅੱਜ ਐਸ ਬੀ ਐਸ ਨਗਰ ਦੇ ਵਿੱਚ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ। ਸਾਡੇ ਕੋਲ ਬੀ ਐਸ ਐਫ ਦੀ ਇੱਕ ਟੁਕੜੀ ਹੈ ਤੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਹੈ। ਇਹ ਤੁਹਾਨੂੰ ਪਤਾ ਹੀ ਹੈ, ਇਲੈਕਸ਼ਨ ਦੇ ਮੱਦੇਨਜ਼ਰ ਅਸੀਂ ਪਹਿਲਾਂ ਵੀ ਜਿਹੜੇ ਫਲੈਗ ਮਾਰਚ ਕੱਢਦੇ ਰਹਿੰਦੇ। ਅੱਜ ਸਾਡਾ ਅ, ਨਵਾਂ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਹੈ, ਬੰਗਾ ਸਬ ਡਿਵੀਜ਼ਨ ਦੇ ਵਿੱਚ ਵੀ ਤੇ ਬਲਾਚੌਰ ਸਬ ਡਿਵੀਜ਼ਨ ਦੇ ਵਿੱਚ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ। ਇਹਦੇ ਰਾਹੀਂ ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜਾ ਅ, ਪੁਲਿਸ ਹੈਗੀ ਆ ਉਹ ਹਰ ਸਮੇਂ ਹਾਜ਼ਰ ਹੈਗੀ ਹੈ ਤੇ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ ਉਹਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਕਰਨ ਨਹੀਂ ਦਿੱਤੀ ਜਾਊਗੀ ਤੇ ਫਿਰ ਵੀ ਕੋਈ ਅ, ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਦਾ ਹੈਗਾ ਤਾਂ ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਪਬਲਿਕ ਪਲੇਸ 'ਤੇ ਕੋਈ ਚੈਕਿੰਗ ਚੱਲ ਰਹੀ ਹੈ ਲਗਾਤਾਰ?
ਆ ਬਿਲਕੁਲ ਜੀ, ਬਿਲਕੁਲ। ਜਿਹੜੇ ਸਾਡੇ ਚਾਰ ਹਾਈਟੈਕ ਨਾਕਾਸ ਹੈਗੇ ਆ, ਉੱਥੇ ਚੌਵੀ ਘੰਟੇ ਚੈਕਿੰਗ ਚੱਲਦੀ ਹੈ ਤੇ ਤੁਸੀਂ ਅ, ਦੇਖਿਆ ਹੋਵੇਗਾ ਕਿ ਜਿਹੜੇ ਰੀਸੈਂਟ ਦਿਨਾਂ ਦੇ ਵਿੱਚ ਸਾਡੀ ਉੱਥੇ ਰਿਕਵਰੀ ਵੀ ਹੈਗੀ ਹੈ। ਉਸ ਤੋਂ ਇਲਾਵਾ ਵੀ ਡੇਲੀ ਜਿਹੜੀ ਹੈਗੀ ਹੈ, ਅਸੀਂ ਸ਼ਹਿਰ ਦੇ ਵਿੱਚ ਤੇ ਜਿਹੜੇ ਦੂਜੇ ਜ਼ਿਲ੍ਹਿਆਂ ਨਾਲ ਸਾਡੀਆਂ ਹੱਦਾਂ ਲੱਗਦੀਆਂ ਉੱਥੇ ਵੀ ਨਾਕਾਬੰਦੀ ਕਰਕੇ ਡੇਲੀ ਚੈਕਿੰਗ ਕੀਤੀ ਜਾਏ।
ਸਰ, ਜਿਨ੍ਹਾਂ ਤੇ ਬਲੈਕ ਫਿਲਮ ਲੱਗੀ ਹੋਈ ਜਾਂ ਵੀਆਈਪੀ ਲਿਖਿਆ ਜਾਂ ਪ੍ਰੈਸ ਲਿਖਿਆ, ਲੰਬੜਦਾਰ ਵਗੈਰਾ, ਉਹਨਾਂ ਗੱਡੀਆਂ ਦੀ ਬਹੁਤ ਘੱਟ ਚੈਕਿੰਗ ਕੀਤੀ ਜਾਂਦੀ।
ਔਰ ਦੇਖੋ ਜੀ, ਜਿਹੜੇ ਅ, ਅਸੀਂ ਨਾਕੇ ਲਗਵਾ ਰਹੇ ਹੈਗੇ ਆ, ਜਿਹੜੇ ਸਾਡੇ ਚੌਵੀ ਘੰਟੇ ਨਾਕੇ ਚੱਲਦੇ ਆ, ਉਹਨਾਂ ਨੂੰ ਇਹ ਪੂਰੀਆਂ ਇੰਸਟਰਕਸ਼ਨਾਂ ਹੈਗੀਆਂ। ਜੇ ਕੋਈ ਮੋਟਰਸਾਈਕਲ ਹੈ ਬਿਨਾਂ ਨੰਬਰ ਪਲੇਟ ਤੋਂ ਹੈਗਾ ਜਾਂ ਕਿਸੇ ਕੋਲ ਆਰਸੀ ਨਹੀਂ ਹੈਗੀ ਜਾਂ ਅ, ਜਿਹੜੇ ਆ ਬੁਲੇਟ ਤੇ ਪਟਾਕੇ ਮਾਰਦੇ ਹੈਗੇ ਜਾਂ ਜਿਵੇਂ ਤੁਸੀਂ ਦੱਸਿਆ ਕਿ ਗੱਡੀਆਂ ਤੇ ਕਾਲੇ ਸ਼ੀਸ਼ੇ ਲਾਏ ਹੋਏ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ ਤੇ ਅਸੀਂ ਕਾਫੀ ਜਿਹੜੇ ਰੀਸੈਂਟਲੀ ਅਸੀਂ ਵੀਹ ਦੇ ਅਰਾਊਂਡ ਮੋਟਰਸਾਈਕਲ ਜਿਹੜੇ ਕੱਲ੍ਹ ਤੇ ਪਰਸੋਂ ਦੇ ਵਿੱਚ ਰਾਊਂਡ ਅਪ ਵੀ ਕੀਤੇ ਹੈਗੇ।
और ਪਿੰਡਾਂ 'ਚ ਵੀ ਚੱਲੂਗਾ ਸਰ ਇਸ ਤਰ੍ਹਾਂ ਮੁਹਿੰਮ?
ਆ ਬਿਲਕੁਲ ਜੀ, ਜਿਹੜੇ ਜਿਵੇਂ ਤੁਹਾਨੂੰ ਦੱਸਿਆ ਸਾਡੇ ਨਾਕੇ ਵੀ ਚੱਲਣਗੇ ਤੇ ਅਸੀਂ ਕਾਸੋ ਆਪਰੇਸ਼ਨ ਵੀ ਜਿਹੜੇ ਹੈਗੇ ਆ ਅਸੀਂ ਪਹਿਲਾਂ ਕੀਤੇ ਵੀ ਆ ਤੇ ਅੱਗੇ ਵੀ ਕਰਾਂਗੇ। ਜਿੱਦਾਂ ਔੜ ਹੈਗਾ, ਗੜਫੜ ਹੈਗਾ, ਇਹਨਾਂ ਏਰੀਆ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਵੀ ਕਾਫੀ ਕੀਤੇ ਆ।
ਪਰ ਰਿਕਵਰੀ ਨਹੀਂ ਹੋ ਰਹੀ ਹੈ ਸਰ ਉਸ 'ਚ ਕਾਫੀ।
ਰਿਕਵਰੀ ਬਿਲਕੁਲ ਜੀ, ਅ, ਸਾਡੀ ਰਿਕਵਰੀ ਹੈਗੀ ਹੈ ਜੀ। ਅਸੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਅਰਾਊਂਡ ਤੁਸੀਂ ਦੇਖੋਗੇ ਤੀਹ ਦੇ ਅਰਾਊਂਡ ਜਿਹੜੇ ਸਾਡੇ ਐਨ ਡੀ ਪੀ ਐਸ ਤੇ ਐਕਸਾਈਜ਼ ਦੇ ਪਰਚੇ ਨੇ ਤੇ ਉਹਨਾਂ ਦੇ ਵਿੱਚ ਅਸੀਂ ਕਾਫੀ ਜਿਹੜੇ ਮੁਜਰਮ ਫੜ ਕੇ ਜੇਲ੍ਹਾਂ ਵਿੱਚ ਵੀ ਭੇਜੇ ਆ।
ਸਰ, ਆਪਰੇਸ਼ਨ ਦੌਰਾਨ ਕੁਝ ਨਹੀਂ ਮਿਲਦਾ, ਰਿਕਵਰੀ ਨਹੀਂ ਹੋ ਰਹੀ।
ਆਪਰੇਸ਼ਨ ਦੌਰਾਨ ਜਿਹੜੀ ਸਾਡੀ ਸਰਚ ਹੈਗੀ ਹੈ, ਅਸੀਂ ਕਾਫੀ ਬੰਦਿਆਂ ਨੂੰ ਰਾਊਂਡ ਅਪ ਕਰਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ ਹੈ ਤੇ ਪ੍ਰੀਵੈਂਟਿਵ ਐਕਸ਼ਨ ਲਏ ਜਾਂਦੇ ਉਹਨਾਂ ਦੇ।
ਸਰ, ਜ਼ਿਲ੍ਹਾ ਪੁਲਿਸ ਵੱਲੋਂ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ?
ਆ ਬਿਲਕੁਲ ਜੀ, ਸਾਡਾ ਅ, ਤੁਸੀਂ ਜੇ ਕੋਈ ਅ, ਤੁਹਾਡੀ ਕਿਸੇ ਦੀ ਵੀ ਕੋਈ ਸਾਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ, ਸਾਡਾ ਕੰਟਰੋਲ ਰੂਮ ਨੰਬਰ ਵੀ ਹੈਗਾ, ਸਾਨੂੰ ਇੱਕ ਸੌ ਬਾਰਾਂ ਤੇ ਵੀ ਜਿਹੜੀ ਹੈਗੀ ਜਾਣਕਾਰੀ ਦਿੱਤੀ ਜਾ ਸਕਦੀ।
ਜ਼ਿਲ੍ਹਾ ਚੋਣ ਅਫਸਰ ਭਗਤ ਸਿੰਘ ਨਗਰ ਬਹੁਤ ਬਹੁਤ ਸਤਿਕਾਰਯੋਗ ਐਸਡੀਐਮ ਮੈਡਮ ਡਾਕਟਰ ਕਵਿਤਾ ਗੁਪਤਾ ਆਈਏਐਸ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੀ ਐਜ਼ ਏ ਸਵੀਪ ਨੋਡਲ ਅਫਸਰ ਜਿਹੜੀ ਡਿਊਟੀ ਲੱਗੀ ਆ, ਉਹਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਆਪਾਂ ਜਿੱਥੇ ਵੀ ਸਾਨੂੰ ਵੋਟਰ ਮਿਲਦੇ ਆ, ਪਬਲਿਕ ਮਿਲਦੀ ਆ ਜਾਂ ਸਕੂਲ ਹੈਗੇ ਆ, ਕਾਲਜ ਹੈਗੇ ਆ, ਸਾਰੀਆਂ ਸਾਂਝੀਆਂ ਥਾਵਾਂ ਤੇ ਜਾ ਕੇ ਆਪਾਂ ਜਿਹੜਾ ਆ ਵੋਟਰਾਂ ਨੂੰ ਜਿਹੜਾ ਆ ਐਜੂਕੇਟ ਕਰਦੇ ਆ ਕਿ ਆਪਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਵਿੱਚ ਆਪਾਂ ਬਿਨਾਂ ਕਿਸੇ ਲਾਲਚ ਤੋਂ ਪੂਰੀ ਇਮਾਨਦਾਰੀ ਨਾਲ ਵੋਟਾਂ ਪਾਉਣੀਆਂ ਹੈਗੀਆਂ, ਤਾਂ ਹੀ ਆਪਾਂ ਇੱਕ ਵਧੀਆ ਉਮੀਦਵਾਰ ਦੀ ਚੋਣ ਕਰਕੇ ਤਾਂ ਹੀ ਆਪਾਂ ਆਪਣੇ ਇਲਾਕੇ ਦਾ, ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ ਤੇ ਆਪਣੇ ਇੰਡੀਆ ਦਾ ਵਿਕਾਸ ਕਰ ਸਕਦੇ ਹਾਂ ਤੇ ਉਹਦੀ ਤਰੱਕੀ ਦੇ ਵਿੱਚ ਹਿੱਸਾ ਪਾ ਸਕਦੇ ਹਾਂ।
ਤਰਸੇਮ ਲਾਲ ਸਵੀਪ ਨੋਡਲ ਅਫਸਰ ਵੱਲੋਂ ਸਵੀਪ ਗਤੀਵਿਧੀਆਂ ਦੇ ਤਹਿਤ ਨਵਾਂ ਸ਼ਹਿਰ ਵਿਖੇ ਜਾਗਰੂਕ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂ ਸ਼ਹਿਰ।
ਸੋ ਜਿੰਨੀਆਂ ਵੀ ਭੈਣਾਂ ਆਈਆਂ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਿਨਾਂ ਕਿਸੇ ਲਾਲਚ ਤੋਂ ਪੂਰੀ ਇਮਾਨਦਾਰੀ ਨਾਲ ਵੋਟਾਂ ਪਾਉਣੀਆਂ ਆ। ਦੂਜੇ ਨੰਬਰ ਤੇ ਮੈਂ ਰਿਕੁਐਸਟ ਕਰੂੰਗਾ ਕਿ ਬਾਲ ਵਿਆਹ ਨੂੰ ਰੋਕਣ ਲਈ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਨੀ ਆ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਐਮ ਸਾਹਿਬ ਨੂੰ ਇੱਕ ਲੈਟਰ ਆਈ ਆ, ਉਹਦੇ ਤਹਿਤ ਜਿਹੜਾ ਆ ਆਪਾਂ ਇੱਕ ਟਿੱਪਣੀ ਕਰਨੀ ਆ ਕਿ ਬਾਲ ਵਿਆਹ ਨੂੰ ਰੋਕਣ ਲਈ ਆਪਾਂ ਹਰ ਸੰਭਵ ਯਤਨ ਕਰਨਾ ਆ। ਜਿਸ ਤਰ੍ਹਾਂ ਕਿ ਆਸ਼ਾ ਵਰਕਰ, ਸਾਡੀਆਂ ਆਸ਼ਾ ਵਰਕਰ ਭੈਣਾਂ, ਆਸ਼ਾ ਫੈਸਿਲੀਟੇਟਰ ਜਿਹੜਾ ਫੀਲਡ ਦੇ ਵਿੱਚ ਜਾਂਦੀਆਂ ਆ, ਉਹਨਾਂ ਨੂੰ ਪਤਾ ਆ ਕਿ ਕਿੱਥੇ ਬਾਲ ਵਿਆਹ ਹੁੰਦੇ ਆ, ਉਹਨਾਂ ਨੂੰ ਰੋਕਣ ਲਈ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ। ਸੋ ਜਿੰਨੀਆਂ ਵੀ ਆਸ਼ਾ ਵਰਕਰ ਭੈਣਾਂ ਆਈਆਂ ਆ, ਫੈਸਿਲੀਟੇਟਰ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ। ਧੰਨਵਾਦ ਜੀ। ਅਸੀਂ ਭਾਰਤ ਦੇ ਨਾਗਰਿਕ ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਦੀ ਮਰਿਆਦਾ ਨੂੰ ਕਾਇਮ ਰੱਖਾਂਗੇ ਅਤੇ ਸੁਤੰਤਰ, ਨਿਰਪੱਖ ਅਤੇ ਸ਼ਾਂਤਮਈ ਚੋਣਾਂ ਦੇ ਮਾਣ ਨੂੰ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਹੋਰ ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਸਾਰੀਆਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ। ਧੰਨਵਾਦ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੇ ਪੈਰਾਲੀਗਲ ਵਲੰਟੀਅਰ ਦੇਸਰਾਜ ਬਾਲੀ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਲਗੜੋਆ ਦੇ U K Model Senior Secondary School ਵਿਖੇ ਜਾਗਰੂਕਤਾ ਸੈਮੀਨਾਰ ਲਗਾ ਕੇ ਦਸ ਸੌ ਅਠਾਨਵੇਂ ਚਾਈਲਡ ਹੈਲਪਲਾਈਨ ਦੀ ਜਾਣਕਾਰੀ ਦਿੱਤੀ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
Democratic ASHA workers facilitator union ਵੱਲੋਂ ਆਪਣੀਆਂ ਹੱਕੀ ਮੰਗਾਂ ਦੇ ਸਬੰਧ ਦੇ ਵਿੱਚ ਵਿਸ਼ਾਲ ਰੈਲੀ ਕਰਕੇ ਸਿਵਲ ਸਰਜਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਮੰਗ ਪੱਤਰ ਸੌਂਪਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇੱਥੇ ਆਉਣ ਤੇ ਧੰਨਵਾਦ ਕਿ ਸਾਡੀਆਂ ਅੱਜ ਆਸ਼ਾ ਭੈਣਾਂ ਏਕਾ ਕੀਤਾ, ਇੱਥੇ ਪਹੁੰਚੀਆਂ। ਮੈਂ ਇੰਨੀ ਗੱਲ ਕਹਿਣਾ ਚਾਹੁੰਦੀ ਆ ਵੀ ਸਾਨੂੰ ਤਾਂ ਪਹਿਲਾਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਸੈਲਰੀ ਵੀ ਨਹੀਂ ਦੇਣੀ। ਕਿੰਨੀਆਂ ਸਰਕਾਰਾਂ ਗਈਆਂ ਆ ਕੇ ਵੋਟਾਂ ਲੈ ਕੇ, ਹਨਾ? ਜੇ ਹੁਣ ਵੀ ਵੋਟਾਂ ਦੀ ਗੱਲ ਕੀਤੀ ਜਾਂਦੀ ਆ ਵੀ ਭੈਣਾਂ ਘਰਾਂ 'ਚ ਜਾ ਕੇ ਕਹਿਣ ਵੀ ਵੋਟ, ਹਨਾ, ਆਪਣੇ ਦੋਏ ਤੇ ਜ਼ਿੰਮੇਵਾਰੀ ਤੇ, ਭੈਣਾਂ ਤਾਂ ਜ਼ਿੰਮੇਵਾਰੀ ਤੇ ਲੈ ਲੈਣਗੀਆਂ, ਵੋਟ ਲਾ ਦੇ ਦੇਣਗੀਆਂ, ਪਰ ਜਿਹੜੇ ਬੰਦਿਆਂ ਨੂੰ ਸ਼ਰਾਬ ਤੇ ਲਾਉਂਦੇ ਆ ਉਹ ਉਹ ਕਾਹਤੇ? ਜੇ ਹਰੇਕ ਕੰਮ ਲਈ ਆਸ਼ਾ ਵਰਕਰ ਹੀ ਕਿਉਂ ਮੋਹਰੇ ਕੀਤੀਆਂ ਜਾਂਦੀਆਂ? ਵੋਟਾਂ ਲੈਣੀਆਂ ਹੋਣ ਕਿ ਘਰ ਘਰ ਜਾ ਕੇ ਆਸ਼ਾ ਕਹਿ ਦੇ ਵੇ, ਹਨਾ? ਕੋਈ ਵੀ ਪਿੰਡਾਂ ਦੇ ਵਿੱਚ ਮੁੰਡਿਆਂ ਤੇ ਨਸ਼ੇ ਤੇ ਕੌਣ ਲਾਉਂਦੀਆਂ? ਸਰਕਾਰਾਂ ਲਾਉਂਦੀਆਂ। ਆਸ਼ਾ ਵਰਕਰ ਭੈਣਾਂ ਨੂੰ ਗਧੀ ਹੇਠ 'ਚ ਕੌਣ ਪਾਉਂਦਾ? ਇੱਕ ਕੰਮ ਹਜੇ ਸਮਾਪਤ ਨਹੀਂ ਹੁੰਦਾ, ਦੂਜਾ ਕੰਮ ਦਿੱਤਾ ਜਾਂਦਾ। ਕਿਉਂ ਦਿੱਤਾ ਜਾਂਦਾ? ਪਹਿਲਾਂ ਉਹਨੂੰ ਪਹਿਲਾਂ ਪੂਰਾ ਕਰੋ ਤਾਂ ਆਸ਼ਾ ਭੈਣਾਂ ਦੇ ਘਰ ਕੰਮ ਹੈ ਨਹੀਂ ਗੇ। ਇੱਕ ਸਿਰਫ ਦਸ ਰੁਪਏ ਦੀ ਆਈਡੀ ਤੇ ਭੈਣਾਂ ਨੂੰ ਲਾਇਆ ਜਾਂਦਾ ਕੰਮ ਕਰਨ ਲਈ, ਠੀਕ ਹੈ ਜੀ? ਉਹਦੇ ਵਿੱਚ ਬੀਪੀ ਸ਼ੂਗਰ ਦਾ ਕੰਮ ਦਿੱਤਾ ਜਾਂਦਾ ਵੀ ਕਰਕੇ ਦਿਓ ਭੈਣਾਂ। ਭੈਣਾਂ ਨੇ ਪਹਿਲਾਂ ਆਵਾ ਆਈਡੀ ਤਾਂ ਬਣਵਾ ਲਵੋ, ਫਿਰ ਬੀਪੀ ਸ਼ੂਗਰ ਦਾ ਵੀ ਕਰਕੇ ਦੇਣਗੀਆਂ ਕੰਮ। ਉਹ ਸੀ ਐਚ ਓ ਦਾ ਕੰਮ ਕੀਤਾ ਆ, ਉਹ ਵੀ ਆਸ਼ਾ ਭੈਣ ਭੈਣਾਂ ਤੇ ਥੋਪਿਆ ਜਾਂਦਾ, ਜਦ ਕਿ ਆਸ਼ਾ ਭੈਣਾਂ ਨੂੰ ਸਿਰਫ ਪੱਚੀ ਸੌ ਰੁਪਈਆ ਇੱਕ ਦਿੱਤਾ ਜਾਂਦਾ। ਉਸ ਤੋਂ ਬਾਅਦ ਵਿੱਚ ਕੰਮ ਕਰੂੰਗੀ ਤਾਂ ਇਨਸੈਂਟਿਵ ਮਿਲੂਗਾ, ਨਹੀਂ ਤਾਂ ਕੱਖ ਨਹੀਂ ਮਿਲਣਾ, ਭਾਵੇਂ ਪੰਦਰਾਂ ਦਿਨ ਆਸ਼ਾ ਭੈਣ ਘੁੰਮਦੀ ਰਵੇ। ਇੱਕ ਪ੍ਰੈਗਨੈਂਟ ਦੇ ਮਗਰ ਨੌ ਮਹੀਨੇ ਭੈਣ ਘੁੰਮਦੀ ਆ, ਨੌ ਮਹੀਨਿਆਂ ਤੋਂ ਬਾਅਦ ਵਿੱਚ ਜਾ ਕੇ ਤਾਂ ਉਹਨਾਂ ਨੂੰ ਛੇ ਸੌ ਰੁਪਈਆ ਦਿੱਤਾ ਜਾਂਦਾ ਆ।
ਹਾਂਜੀ, ਅੱਜ ਜਿਹੜਾ ਤੁਸੀਂ ਇਹ ਮੁਜ਼ਾਹਰਾ ਕਰ ਰਹੇ ਹੋ, ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕੀ ਕਾਹਦੇ ਲਈ ਕਰ ਰਹੇ ਹੈਗੇ? ਕੀ ਤੁਹਾਡੀ ਮੰਗ ਆ?
ਸਰ, ਮੈਂ ਸ਼ਕੁੰਤਲਾ ਸਰੋਆ, ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ ਪੰਜਾਬ ਦੀ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ। ਮੈਂ ਇਹ ਜਿਹੜੀ ਸਾਡਾ ਅੱਜ ਦਾ ਰੋਸ ਰੈ- ਰੈਲੀ ਆ, ਇਹ ਪੰਜਾਬ ਸਰਕਾਰ ਨੇ ਸਾਡੀਆਂ ਆਸ਼ਾ ਵਰਕਰਾਂ ਦੇ ਉੱਤੇ ਇੱਕ ਤਲਵਾਰ ਲਟਕਾਈ ਹੈ ਕਿ ਜਿਹੜੀ ਅਠਵੰਜਾ ਸਾਲ ਦੀ ਆਸ਼ਾ ਹੋ ਗਈ ਆ ਤੇ ਉਹਦੀਆਂ ਇਹ ਆਸ਼ਾ ਫੈਸਿਲਿਟੇਟਰ ਤੇ ਆਸ਼ਾ ਦੋਨਾਂ ਦੇ ਉੱਤੇ, ਜਾਣੀ ਕਿ ਨਹੀਂ ਵੀ ਜਿਹੜੀ ਅਠਵੰਜਾ ਸਾਲ ਦੀ ਹੋ ਗਈ ਆ, ਉਹਦੇ ਉਹਨੀ ਇਕੱਤੀ ਤਰੀਕ ਇਕੱਤੀ ਮਾਰਚ ਨੂੰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ।
ਨਹੀਂ, ਇਕੱਲੀ ਆਸ਼ਾ ਹੋ ਗਈ ਹੈ ਜਾਂ ਆਸ਼ਾ ਫੈਸਿਲਿਟੇਟਰ ਵੀ ਹੈ? ਦੋਨੋਂ।
ਤੇ ਇਹ ਜਿਹੜੀ ਲੈਟਰ ਪੰਜਾਬ ਸਰਕਾਰ ਨੇ ਕੱਢੀ, ਅਸੀਂ ਇਹਦੇ ਖਿਲਾਫ ਜਿਹੜਾ ਸਾਡੀਆਂ ਕੁੜੀਆਂ 'ਚ ਭਾਰੀ ਰੋਹ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਦ ਤੁਸੀਂ ਸਾਨੂੰ ਵਰਕਰ ਨਹੀਂ ਮੰਨਿਆ ਤੇ ਫਿਰ ਤੁਸੀਂ ਸਾਡੇ ਸਰਕਾਰੀ ਮੁਲਾਜ਼ਮਾਂ ਮੁਲਾਜ਼ਮਾਂ ਵਾਲੀ ਰਿਟਾਇਰਮੈਂਟ ਦੀ ਜਿਹੜੀ ਏਜ ਹੈ ਉਹ ਕਿੱਦਾਂ ਥ- ਥੋਪ ਰਹੇ ਆ?
ਇਹ ਤੁਹਾਨੂੰ ਕਦ ਦੀ ਲੈਟਰ ਆਈ ਆ?
ਇਹ ਸਾਡੀ ਗਿਆਰਾਂ ਮਾਰਚ, ਗਿਆਰਾਂ ਅਪ੍ਰੈਲ ਦੀ ਆਈ ਆ।
ਤੁਹਾਡੀ ਗਿਆਰਾਂ ਅਪ੍ਰੈਲ ਦੀ ਲੈਟਰ ਆਈ ਹੋਈ ਆ, ਲੇਕਿਨ ਹੁਣ ਤੇ ਫਿਲਹਾਲ ਚੋਣ ਜਾਬਤਾ ਲੱਗਾ ਹੋਇਆ, ਤੁਸੀਂ ਇਹਦੇ ਵੱਲੇ ਪਹਿਲਾਂ ਗੌਰ ਕਿਉਂ ਨਹੀਂ ਕੀਤਾ?
ਹਾਂਜੀ। ਅਸੀਂ ਪਹਿਲਾਂ ਗੌਰ ਕੀਤੀ ਆ। ਅਸੀਂ ਸੀ ਐਮ ਇਹ ਆਪਣੇ ਜਿਹੜੇ ਐਨ ਆਰ ਐਚ ਐਮ ਦੇ ਡਾਇਰੈਕਟਰ ਸਾਹਿਬ ਹੈ, ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਭੇਜੇ ਆ, ਉਹਨਾਂ ਦੇ ਥਰੂ ਪੰਜਾਬ ਸਰਕਾਰ ਨੂੰ ਭੇਜੇ। ਉਹਨਾਂ ਨੂੰ ਮੀਟਿੰਗ ਦਾ ਵੀ ਟਾਈਮ ਸੀ, ਉਹਨਾਂ ਦੇ ਕੋਲੋਂ ਸਾਨੂੰ ਜਿਹੜਾ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਦੇ ਨਾਲ ਰਾਬਤਾ ਕੀਤਾ ਤੇ ਜਦੋਂ ਸਾਨੂੰ ਲੱਗਿਆ ਵੀ ਸਾਡਾ ਨਹੀਂ, ਤੇ ਫਿਰ ਅਸੀਂ ਜਿਹੜਾ ਸਟੇਟ ਦੀ ਮੀਟਿੰਗ ਕਰਕੇ ਅਸੀਂ ਜਿਹੜਾ ਸੰਘਰਸ਼ ਦੇ ਰਾਹ ਪੈ ਗਏ ਤੇ ਸੰਘਰਸ਼ ਕਰਕੇ ਅਸੀਂ ਮੀਟਿੰਗ ਲਵਾਂਗੇ।
ਹੁਣ ਹੁਣ ਤੁਹਾਡੀ ਮੰਗ ਕੀ ਹੈਗੀ ਹੈ?
ਹੁਣ ਸਾਡੀ ਮੇਨ ਮੰਗ ਇਹੀ ਆ ਕਿ ਜਿਹੜੀ ਅਠਵੰਜਾ ਸਾਲ ਦੀ ਏਜ ਕੀਤੀ ਆ ਸਾਡੀਆਂ ਆ, ਇਹ ਆਪਣੀ ਸਵੈ ਇੱਛਾ ਦੇ ਅਨੁਸਾਰ ਜਿੰਨਾ ਚਿਰ ਇਹਨਾਂ ਦਾ ਸਰੀਰ ਚੱਲਦਾ ਓਨਾ ਚਿਰ ਇਹ ਕੰਮ ਕਰ ਸਕਦੀਆਂ। ਅਸੀਂ ਇਹਨੂੰ ਕਹਿੰਦੇ ਵੀ ਸਾਡੀ ਪੈਂਹਠ ਸਾਲ ਏਜ ਕੀਤੀ ਜਾਵੇ ਅਠਵੰਜਾ ਸਾਲ ਤੋਂ ਵਧਾ ਕੇ, ਤੇ ਪੰਜ ਲੱਖ ਜਿਹੜਾ ਆ, ਜਿਹੜੀ ਆਸ਼ਾ ਵਰਕਰ ਆਪਣੀ ਕਾਰਜਕਾਲ ਪੂਰਾ ਕਰਕੇ ਘਰ ਨੂੰ ਜਾਂਦੀ, ਉਹਨੂੰ ਪੰਜ ਲੱਖ ਰੁਪਏ ਦੀ ਗ੍ਰੈਚੁਇਟੀ ਦੀ ਰਕਮ ਦਿੱਤੀ ਜਾਵੇ।
ਇਹ ਤੁਹਾਡੇ ਪੰਜ ਲੱਖ ਤੋਂ ਗੱਲ ਮੈਨੂੰ ਚੇਤੇ ਆਈ ਆ, ਇੱਕ ਬਖਲੌਰ ਦੇ ਵਿੱਚ ਆਸ਼ਾ ਵਰਕਰ ਜਾਂ ਡਿਊਟੀ ਦੌਰਾਨ ਜਿਹੜੀ ਆ ਜ਼ਖਮੀ ਹੋ ਗਏ, ਇਸ ਵੇਲੇ ਪੀਜੀਆਈ ਪਈ ਆ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਸਾਡੀਆਂ ਬਹੁਤ ਸਾਰੀਆਂ ਵਰਕਰਾਂ ਇੱਦਾਂ ਦੀਆਂ ਆ ਜਿਹੜੀਆਂ ਡਿਊਟੀ ਦੌਰਾਨ ਜ਼ਖਮੀ ਵੀ ਹੋਈਆਂ, ਕਈਆਂ ਦੀਆਂ ਤਾਂ ਡਿੱਠਾਂ ਵੀ ਹੋ ਗਈਆਂ।
ਉਹਨਾਂ ਨੂੰ ਕੁਝ ਮਿਲਿਆ?
ਉਹਨਾਂ ਨੂੰ ਸਰਕਾਰ ਨੇ ਕੱਖ ਨਹੀਂ ਦਿੱਤਾ।
ਠੀਕ।
ਇਸੇ ਕਰਕੇ ਸਾਡੀਆਂ ਆਸ਼ਾ ਵਰਕਰਾਂ ਵਿੱਚ ਭਾਰੀ ਰੋਹ ਆ ਵੀ ਅਸੀਂ ਕੰਮ ਕਰਦੀਆਂ ਜਾਨਾਂ ਤੱਕ ਦੇਣੀਆਂ, ਸਾਨੂੰ ਸਰਕਾਰ ਸਾਡੇ ਬਾਰੇ ਕਿਉਂ ਨਹੀਂ ਸੋਚਦੀ? ਤੇ ਬਾਕੀ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ, ਤੇ ਬਾਕੀ ਜਿਹੜੀ ਵੀ ਕੋਈ ਆਸ਼ਾ ਜਿੱਦਾਂ ਇਹ ਰਿਮੂਵਲ ਕਰਦੇ ਆ, ਜੇਕਰ ਇਹ ਇਸ ਵਾਪਸ ਲੈਟਰ ਨੂੰ ਨਹੀਂ ਵਾਪਸ ਲੈਂਦੇ ਤੇ ਉਹਦੇ ਘਰ ਵਾਲੇ ਪਰਿਵਾਰ ਦੇ ਵਿੱਚੋਂ ਕਿਸੇ ਵਰਕਰ ਨੂੰ, ਉਹਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।
ਨਿੰਦਣਯੋਗ ਗੱਲ ਆ ਸਰਕਾਰ ਦੀ ਵੀ ਸਾਨੂੰ ਅਠਵੰਜਾ ਸਾਲ ਦੀ ਉਮਰ ਵਿੱਚ ਜਿਹੜੇ ਕਹਿੰਦੇ ਆ ਵੀ ਖਾਲੀ ਘਰਾਂ ਨੂੰ ਜਾਓ, ਇਹ ਉਹਨਾਂ ਦੀ ਬਹੁਤ ਨਿੰਦਣਯੋਗ ਵਾਲੀ ਗੱਲ ਆ। ਆਸ਼ਾ ਵਰਕਰਾਂ ਦਿਨ ਰਾਤ ਕੰਮ ਕਰਦੀਆਂ, ਉਹਨਾਂ ਨੂੰ ਕੋਈ ਚੈਨ ਨਹੀਂ ਹੈਗਾ, ਕੋਈ ਆਰਾਮ ਨਹੀਂ ਹੈਗਾ। ਕਿਸੇ ਟਾਈਮ ਵੀ ਉਹਨਾਂ ਨੂੰ ਸੱਦ ਲੈਂਦੇ ਆ। ਹੁਣ ਸਰਵੇ ਚੱਲਦਾ ਆ, ਆਬਾ ਦਾ ਦਿਨ ਰਾਤ ਦੇ ਸਰਵੇ ਦੀਆਂ ਗੱਲਾਂ, ਇਹੀ ਸਰਵੇ ਕਰੋ, ਆਬਾ ਦਾ ਰਜਿਸਟਰ ਪੂਰੇ ਕਰੋ, ਘਰ ਘਰ ਜਾਓ, ਕਿੰਨਾ ਕੰਮ ਆ ਨਾ। ਹੁਣ ਫ੍ਰੀ ਵਿੱਚ ਕਹਿੰਦੇ ਜਾਓ ਆਪਣੇ ਘਰ ਨੂੰ, ਇਹ ਬਹੁਤ ਮਾੜੀ ਗੱਲ ਉਹਨਾਂ ਦੀ ਸਰਕਾਰ ਦੀ। ਅਸੀਂ ਸਾਰਿਆਂ ਦੇ ਇਕੱਠੇ ਇਕੱਠੇ ਹੋਣ ਦਾ ਮਤਲਬ ਇਹੀ ਆ ਵੀ ਆਪਾਂ ਸਾਰਿਆਂ ਨੇ ਸਰਕਾਰ ਤੇ ਦਬਾਅ ਪਾਉਣਾ ਇਸ ਗੱਲ ਦਾ ਵੀ ਅਸੀਂ ਇਸ ਇਹ ਉਹਨਾਂ ਦੀ ਅਠਵੰਜਾ ਸਾਲ ਵਾਲੀ ਗੱਲ ਬਹੁਤ ਗੱਲ ਗਲਤ ਆ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਬਲਾਚੌਰ ਪੀਐਸਸੀ ਤੋਂ ਆਈ ਹਾਂ ਜੀ ਅਸੀਂ।
ਨਾਮ ਕੀ ਤੁਹਾਡਾ?
ਨਰਿੰਦਰ ਕੌਰ, ਆਸ਼ਾ ਵਰਕਰ।
ਕੀ ਕਹਿਣਾ ਚਾਹੁੰਦੇ ਆ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਅਸੀਂ ਆਸ਼ਾ ਵਰਕਰ, ਹੁਣ ਸਰਕਾਰ ਨੇ ਨਵੀਂ ਸਾਨੂੰ ਲੈਟਰ ਭੇਜੀ ਆ, ਸਾਡੀਆਂ ਆਸ਼ਾ ਵਰਕਰ ਪੰਦਰਾਂ ਸਾਲ ਤੋਂ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਨੂੰ ਅਚਾਨਕ ਹੀ ਇਹ ਜਿਹੜੀ ਲੈਟਰ ਆ WhatsApp ਕਰ ਦਿੱਤੀ ਗਈ ਕਿ ਉਹਨਾਂ ਦੀ ਅਠਵੰਜਾ ਸਾਲ ਏਜ ਹੋ ਗਈ ਹੈ।
ਹੂੰ ਠੀਕ
ਜਿਨ੍ਹਾਂ ਦੀ ਆਸ਼ਾ ਵਰਕਰਾਂ ਦੀ ਜਾਂ ਸੁਪਰਵਾਈਜ਼ਰਾਂ ਦੀ ਅਠਵੰਜਾ ਸਾਲ ਏਜ ਹੋ ਗਈ ਆ ਨਾ, ਉਹਨਾਂ ਨੂੰ ਬਸ ਕੰਮ ਤੋਂ ਖਾਰਜ ਕੀਤਾ ਜਾਵੇ।
ਠੀਕ ਆ, ਹੋਰ ਕੀ ਕਹਿਣਾ ਚਾਹੁੰਦੇ ਆ?
ਹੋਰ ਤਾਂ ਸਰ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਹੜੀਆਂ ਕੁੜੀਆਂ ਨੂੰ ਅਠਵੰਜਾ ਸਾਲ ਦੀ ਰਿਟਾਇਰਮੈਂਟ ਕਰਕੇ ਤੁਸੀਂ ਰਿਟਾਇਰਮੈਂਟ ਕਰਤਾ ਜਾਂ ਕੁਛ ਵੀ ਕਰਤਾ, ਉਹਨਾਂ ਨੂੰ ਘਰ ਭੇਜ ਦਿੱਤਾ, ਉਹਨਾਂ ਦੇ ਲਈ ਅਸੀਂ ਇਹੀ ਰਿਕੁਐਸਟ ਸਰਕਾਰ ਨੂੰ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਸਰੋਪੇ ਦੇ ਤੌਰ 'ਤੇ ਜੇ ਇੱਕ ਸੇਵਾ ਭਰਤੀ ਦੇ ਤੌਰ 'ਤੇ ਉਹਨਾਂ ਨੂੰ ਤੁਸੀਂ ਆਪਣੀ ਕੰਮ 'ਤੇ ਮਾਣ ਭੱਤਾ 'ਤੇ ਲਗਾਇਆ ਹੋਇਆ ਸੀ, ਸੇਵਾ ਦੇ ਤੌਰ 'ਤੇ, ਸਰੋਪੇ ਦੇ ਤੌਰ 'ਤੇ ਉਹਨਾਂ ਨੂੰ ਉਹਨਾਂ ਨੂੰ ਪੰਜ ਲੱਖ ਰੁਪਈਆ ਉਹਨਾਂ ਨੂੰ ਘਰ ਜਾਣ ਦੇ ਦਿੱਤਾ ਜਾਵੇ।
ਹਾਂਜੀ, ਆਪਣੇ ਗੱਲ ਸੁਣੋ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰਾਜਵਿੰਦਰ ਕੌਰ, ਬਲੋਕ ਬਲੋਕ ਪ੍ਰਧਾਨ ਮੁਕੰਦਪੁਰ।
ਇਹ ਹਾਂਜੀ, ਬੋਲੋ ਬੋਲੋ।
ਹਾਂਜੀ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਰਕਾਰ ਨੇ ਜਿਹੜੀ ਇਹ ਲੈਟਰ ਇਸ਼ੂ ਕੀਤੀ ਹੈ ਅਠਵੰਜਾ ਸਾਲ ਵਾਲੀ, ਉਹਨੂੰ ਫੌਰੀ ਵਾਪਸ ਲਵੇ, ਕਿਉਂਕਿ ਕੁੜੀਆਂ ਬਹੁਤ ਵਧੀਆ ਕੰਮ ਕਰਦੀਆਂ ਆ।
ਹੂੰ ਹੂੰ
ਜਾਂ ਤਾਂ ਇਹ ਨਹੀਂ ਸਾਨੂੰ ਮੁਲਾਜ਼ਮ ਜੇ ਮੰਨਦੇ ਆ ਤਾਂ ਉਹਨਾਂ ਵਾਲਾ ਇਸ ਕਾਨੂੰਨ ਸਾਡੇ ਤੇ ਲਾਗੂ ਕਰਨ, ਹਨਾ।
ਠੀਕ। ਹਾਂਜੀ, ਤੁਸੀਂ ਇੱਕ ਮਿੰਟ, ਤੁਹਾਡਾ ਕੀ ਨਾਮ ਹੈ?
ਹਾਂਜੀ ਹਾਂਜੀ, ਆਸ਼ਾ ਸਿੱਟਰ ਸੈਕਟਰ ਆਪਣੇ ਲੁਧਿਆਣਾ ਚਿੱਕਾ ਤੇ ਪੀਐਸਸੀ ਸੁਰਜੋ ਤੋਂ ਆ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਇਹਨਾਂ ਦੀ ਏਜ ਹੈ ਉਹ ਵਧਾ ਕੇ ਪੈਂਹਠ ਸਾਲ ਕੀਤੀ ਜਾਵੇ ਤੇ ਬਾਕੀ ਕੁੜੀਆਂ ਸਾਡੀਆਂ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੀਆਂ।
ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਘੁੰਮਣਾ ਤੋਂ ਹਾਂ ਸਰ।
ਅੱਛਾ, ਘੁੰਮਣਾ ਤੋਂ ਆਏ ਆ।
ਜ਼ਿ ਹਾਂਜੀ, ਜ਼ਿਲ੍ਹਾ ਨਵਾਂਸ਼ਹਿਰ।
ਇਹ ਕੀ ਮਾ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹੂੰਗੀ, ਜੇ ਸਾਨੂੰ ਅਠਵੰਜਾ ਸਾਲ ਤੱਕ ਕੱਢਣਾ ਚਾਹੁੰਦੇ ਨਾ, ਅੱਜ ਤੋਂ ਹੀ ਸਾਨੂੰ ਪੱਕੀ ਤਨਖਾਹ ਦੇਣ ਤੇ ਅੱਜ ਤੋਂ ਅਠਵੰਜਾ ਸਾਲ ਬਾਅਦ ਸਾਨੂੰ ਕੱਢ ਦੇਣ, ਅਸੀਂ ਕੋਈ ਇਸ ਤੇ ਨਹੀਂ ਹੱਕ ਚੁੱਕਾਂਗੇ। ਪੈਨਸ਼ਨ ਦਊਂਗੇ?
ਹਾਂਜੀ, ਅੱਛਾ ਜੀ, ਕੀ ਹਾਂ।
ਸਾਨੂੰ ਤਨਖਾਹ ਲਾਣ ਪੱਕੀ ਤੇ ਅੱਜ ਤੋਂ ਅਠਵੰਜਾ ਸਾਲ ਬਾਅਦ ਸਾਨੂੰ ਜੇ ਕੱਢਣਾ ਹੀ ਨਹੀਂ, ਸਾਨੂੰ ਉਸ ਉਸ ਦੇ ਮੁਤਾਬਿਕ ਸਾਨੂੰ ਪੈਨਸ਼ਨ ਮੁਤਾਬਿਕ ਦੇਣ।
ਕੁੱਟਾਂ ਖਾਂਦਿਆਂ ਨਹੀਂ ਨਿਕਲ ਗਏ। ਇਸ ਦ੍ਰਿੜਤਾ ਨਾਲ ਆਏ ਹੋ ਵੀ ਇੱਕ ਨਾ ਇੱਕ ਦਿਨ ਅਸੀਂ ਆਪਣੇ ਜਿਹੜੇ ਨਿਸ਼ਾਨੇ ਪੂਰੇ ਕਰਾਂਗੇ। ਜਿਹੜੀ ਰਾਜ ਸੱਤਾ ਆ, ਉਹ ਕੋਈ ਵੀ ਹੋਈ ਆ, ਉਹ ਦੋ ਸਾਲਾਂ ਤੋਂ ਨਹੀਂ, ਪਝੱਤਰ ਸਾਲਾਂ ਤੋਂ ਜਿਹੜੀਆਂ ਸਰਕਾਰਾਂ ਬੈਠੀਆਂ, ਉਹਨੇ ਸਾਡੇ ਲੋਕਾਂ ਲਈ ਕੁਛ ਨਹੀਂ ਕੀਤਾ। ਸਾਡੇ ਲੋਕਾਂ ਲਈ ਤੇ ਇਹੀ ਆ, ਜੇ ਚੰਡੀਗੜ੍ਹ ਕਦੇ ਵੀ ਗਏ ਆ, ਉੱਥੇ ਵੀ ਲਾਠੀਆਂ ਵੱਜਦੀਆਂ, ਜੇ ਕਿਸੇ ਹੋਰ ਥਾਂ ਜਾਂਦੇ ਉੱਥੇ ਹੀ ਵੱਜਦੀਆਂ, ਜੇ ਦਿੱਲੀ ਨੂੰ ਜਾਂਦੇ ਤਾਂ ਸਾਨੂੰ ਉੱਥੇ ਵੀ।
ਪੈਂਹਠ ਸਾਲ ਏਜ ਕੀਤੀ ਜਾਵੇ। ਇਹ ਸਵੈ ਇਛਕ ਜੋਬ ਆ। ਇਹਨਾਂ ਨੇ ਕਿਹਾ ਸੀ ਵੀ ਆਸ਼ਾ ਜਿਹੜੀ ਆ ਸੇਵਾ ਭਾਵਨਾ ਲਈ ਭਰਤੀ ਕੀਤੀ ਆ। ਇਹਨਾਂ ਨੇ ਮੰਨਿਆ ਨਹੀਂ ਵੀ ਸਾਨੂੰ ਵਰਕਰ ਆ। ਇਹਨਾਂ ਨੇ ਇਹ ਸਾਡੇ ਤੇ ਕਾਨੂੰਨ ਕਿੱਦਾਂ ਲਾਗੂ ਕੀਤਾ? ਅਸੀਂ ਇਹਨਾਂ ਨੂੰ ਇਹ ਪੁੱਛਦੇ ਆ ਵੀ ਜੇ ਅਸੀਂ ਤੁਹਾਡੇ ਵਰਕਰ ਹੀ ਨਹੀਂ ਤੇ ਤੁਸੀਂ ਅਠਵੰਜਾ ਸਾਲ ਵਾਲੀ ਤਾਂ ਮੁਲਾਜ਼ਮਾਂ ਦੀ ਇਹ ਇਹ ਰਿਟਾਇਰਮੈਂਟ ਦੀ ਏਜ ਆ, ਤੇ ਸਾਨੂੰ ਤਾਂ ਤੁਸੀਂ ਮੁਲਾਜ਼ਮ ਹੀ ਨਹੀਂ ਮੰਨਿਆ, ਤੁਸੀਂ ਕਿਹੜੇ ਹਨੇਰੇ 'ਚ ਤੀਰ ਮਾਰਦੇ ਆ? ਇਹ ਵੀ ਮੈਂ ਇਹਨਾਂ ਨੂੰ ਭਗਵੰਤ ਮਾਨ ਨੂੰ ਪੁੱਛਦੀ ਆ ਵੀ ਇਹ ਕਿੱਥੇ ਤੁਸੀਂ ਤੀਰ ਮਾਰਦੇ ਆ।
ਹੁਣ ਕਿੰਨੇ ਮਿਲਦੇ ਸਕੂਲ ਤੇ ਜਾਣ?
ਪੂਰੀ ਦੁਨੀਆ ਉਸ ਵੇਲੇ ਜੇ ਕੋਈ ਕਦਮ ਚੱਲਦੇ ਸੀ ਤਾਂ ਆਸ਼ਾ ਵਰਕਰਾਂ ਦੇ ਚੱਲਦੇ ਸੀ। ਘਰ ਘਰ ਜਾ ਕੇ ਜੇ ਕੋਈ ਪੁੱਛਦਾ ਸੀ ਵੀ ਤੁਸੀਂ ਠੀਕ ਠਾਕ ਹੋ, ਤਾਂ ਆਸ਼ਾ ਵਰਕਰਾਂ ਜਾਂਦੀਆਂ ਸੀ। ਔਰ ਇਸ ਗੌਰਮੈਂਟ ਨੇ ਉਹਦਾ ਕੋਈ ਇਨਸੈਂਟਿਵ, ਉਹਦਾ ਕੋਈ ਜਿਹੜਾ ਫਾਇਦਾ ਉਹ ਆਸ਼ਾ ਵਰਕਰ ਨੂੰ ਨਹੀਂ ਦਿੱਤਾ। ਇਹਦੇ ਕੀ ਕਾਰਨ ਆ? ਇਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।